ਠਾਂ ਨੂੰ ਮੁੜ ਕੇ ਪੈਰ ਆਏ ਨੇ, ਪੰਜਿਆਂ ਤੇ ਭੁੜਕਣਾ ਇੱਥੇ, ਠੀਕ ਆ? ਪੰਜਿਆਂ ਤੇ, ਠੀਕ ਆ? ਕਹਿੰਦੇ ਇਹਨੂੰ, ਠੀਕ ਆ ਜੀ, ਇਹਨੂੰ ਕਹਿੰਦੇ ਭਲਵਾਨੀ ਚਾਲ। ਆਹ ਪੈਰ ਇੱਥੇ ਹੋਣਾ, ਤੁਹਾਡਾ ਬਾਡੀ ਜਿਹੜੀ ਆ ਐ ਹੋਣੀ ਚਾਹੀਦੀ ਥੋੜੀ ਪਿੱਛੇ ਨੂੰ, ਠੀਕ ਆ? ਇੱਕ ਦੋ, ਇੱਕ ਦੋ, ਇੱਕ। ਆਹ ਪੈਰ ਹਿਲਦਾ ਨਾ, ਜਿਹੜਾ ਪੈਰ ਥੱਲੇ ਆ ਦੋ ਵਾਰੀ ਹਿੱਲਣਾ, ਠੀਕ ਆ? ਇਹ ਪਹਿਲੀ ਚਾਲ ਆ। ਇਹ ਬਾਹਾਂ ਹੋਣੀਆਂ ਨੇ, ਉਹਦੀਆਂ ਲੱਤਾਂ ਜਿਹੜੀਆਂ ਨੇ ਉਹ ਸਿੱਧੀਆਂ ਹੋ ਜਾਣੀਆਂ ਮੁੜ ਕੇ, ਜਿਹੜੀ ਆਪਾਂ ਤਾਂ ਕਰਦੇ ਸੀ ਨਾ, ਇਹ ਨਹੀਂ। ਦੂਜੀ ਚਾਲ 'ਚ ਕੀ ਹੋਣਾ? ਇੱਕ ਦੋ,
ਓਏ ਜਿਹਨੇ ਨਹੀਂ ਸੁਣਨਾ ਨਾ ਬਾਅਦ।
ਦੂਜੀ ਚਾਲ ਸਾਹਮਣੇ ਹੀ ਆ। ਇੱਕ ਦੋ ਤਿੰਨ ਚਾਰ, ਪੈਰ ਇੱਧਰ ਵੇਖੋ, ਇੱਕ ਦੋ, ਇੱਥੇ ਬਾਹਾਂ ਮੂੰਹ ਦੇ ਸਾਹਮਣੇ, ਇੱਕ ਦੋ ਤਿੰਨ ਚਾਰ। ਤੀਸਰੀ ਚਾਲ ਆ ਗਈ, ਪੈਰ ਫੇਰ ਹੋਈ ਆ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ। ਜੇ ਸਿੱਧਾ ਜੇ ਠਾਂ ਹੋ ਕੇ ਨੀ ਨਾ ਘੁੰਮਿਆ ਜਾਂਦਾ, ਸਿੱਧਾ ਘੁੰਮ ਜਾਓ ਤੇ ਕੋਈ ਗੱਲ ਨਹੀਂ। ਆਹ ਵੇਖੋ, ਇੱਕ ਦੋ ਤਿੰਨ ਚਾਰ, ਇੱਕ, ਆਹ ਪੈਰ ਏਦਾਂ ਵਾ, ਤਿੰਨ ਚਾਰ। ਪਹਿਲੀ ਵਾਰੀ ਇੱਕ ਲੱਤ ਚੁੱਕ ਕੇ ਸੀਗੀ ਭਲਵਾਨੀ, ਦੂਜੀਆਂ ਦੋਵੇਂ ਭਲਵਾਨੀਆਂ ਜਿਹੜੀਆਂ ਨੇ ਉਹ ਪੈਰ ਇਹੀ ਰਹਿਣੇ ਆ, ਠੀਕ ਆ? ਆ ਇੱਥੋਂ ਵਾਲੀ ਆ, ਇੱਥੋਂ ਵਾਲੀ ਆ, ਠੀਕ ਆ ਜੀ? ਇਹ ਹੋ ਗਿਆ। ਇਸ ਤੋਂ ਬਾਅਦ ਚਾਲ ਆ ਜਾਂਦੀ ਉੱਤੋਂ, ਇਹ ਪੈਰ ਆ ਅੱਗੇ ਉੱਤੇ, ਪੰਜਾ ਸੱਜਾ, ਸੱਜਾ ਪੰਜਾ ਉੱਤੇ ਹੋਣਾ, ਹੱਥ ਉੱਪਰ ਹੋਣੇ ਆ, ਇਹ ਐ ਖਿੱਚਣਾ ਨੂੰ ਐ, ਠੀਕ ਆ? ਦੋ ਵਾਰੀ ਆ, ਇੱਕ ਦੋ ਤਿੰਨ ਚਾਰ ਪੰਜ ਛੇ, ਇੱਕ ਦੋ ਤਿੰਨ ਚਾਰ ਪੰਜ ਛੇ। ਆ ਪੈਰ ਬਾਹਰ ਨੂੰ ਮਾਰਨਾ, ਸਮਝ ਆਈ? ਉਹ ਤੋਂ ਅਗਲੀ ਚਾਲ ਆ ਬੈਂਡ ਹੋ ਕੇ ਇੱਥੇ, ਇੱਥੇ ਤੁਹਾਡੇ ਮੋਢੇ ਹਿੱਲਣੇ ਆ, ਆ ਪੱਟਾਂ ਤੇ ਤੁਹਾਨੂੰ ਪੂਰਾ ਜ਼ੋਰ ਪੈਣਾ ਤੁਹਾਡੇ ਤੇ, ਠੀਕ ਆ ਜੀ? ਹੱਥਾਂ ਦੀ ਕਲਾਕਾਰੀ ਛੱਡੋ ਉਹਨੇ ਦਿਨ ਤੇ ਭੰਗੜੇ ਵੱਲ ਧਿਆਨ ਦਿਓ, ਠੀਕ ਆ ਜੀ? ਇੱਥੇ ਆ ਤੁਹਾਡੇ ਹੱਥਾਂ ਬਾਂਹ ਸਾਹਮਣੇ ਮੋਢੇ ਦੇ, ਆਹ ਹੱਥ ਸਾਹਮਣੇ, ਠੀਕ ਆ ਜੀ? ਸਭ ਸਮਝ ਆਈ?
ਓਏ ਸੁਣੋ ਸੁਣੋ।
ਦੇਖ ਲਓ, ਇੱਥੇ ਹੱਥ ਰਹਿਣੇ ਆ, ਠੀਕ ਆ ਜੀ? ਇਹ ਤੋਂ ਨੈਕਸਟ ਚਾਲ ਆ ਤੋੜਾ ਮਿਲਣਾ, ਇਹ ਕਰਦਿਆਂ ਨਾਲ ਹੀ ਚੁੱਕਣੀ ਆ। ਆਹ ਕਰ ਰਹੇ ਆ ਨਾ, ਇੱਕ ਦੋ ਤਿੰਨ ਚਾਰ, ਤੋੜਾ ਵੱਜ ਗਿਆ। ਇੱਥੇ ਆਹ ਲੱਤ ਬੈਂਡ ਵਾ, ਆਹ ਲੱਤ ਅੱਗੇ ਆ, ਆਹ ਹੱਥ ਨੀਚੇ ਆ ਜਾਣਾ, ਆਹ ਹੱਥ ਉੱਪਰ ਲੈਣਾ ਇਹਦਾ ਇੱਕ, ਠੀਕ ਆ? ਉਹ ਤੋਂ ਬੜਿਆ ਇੰਨਾ ਬੜਾ। ਚਲੋ।